ਜੀ। ਇੱਥੇ ਬੰਬੀ ਸੀ, ਟਰਾਂਸਫਾਰਮਰ ਸੀਗਾ, ਬੜਾ ਤਗੜਾ ਅੰਬਾਂ ਦਾ ਪੇੜ ਸੀਗਾ, ਸਾਰਾ ਕੁਝ ਜਿਹੜਾ ਪਾਣੀ 'ਚ ਸਮਾ ਗਿਆ। ਉਹ ਨਾ ਤਾਂ ਬੰਬੀ ਲੱਭੀ ਹੈ ਜੀ, ਨਾ ਕੋਈ ਬੋਰ ਲੱਭਾ, ਨਾ ਟਰਾਂਸਫਾਰਮਰ ਲੱਭਾ, ਕੁਛ ਨਹੀਂ, ਸਭ ਕੁਛ ਵਿੱਚੇ ਪਾਣੀ ਦੇ ਦਫਨ ਹੋ ਗਿਆ।
ਉਹ ਦੂਰ ਬਰਮਾ ਲਾ ਕੇ ਜਿਹੜਾ ਰੇਤਾ ਕੱਢਿਆ ਜਾ ਰਿਹਾ, ਇਹ ਬਕਾਇਦਾ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਦ੍ਰਿਸ਼ ਨੇ। Khalsa Aid ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ।
Khalsa Aid ਨਾ ਨਾ ਆਉਂਦੀ ਤੇ ਸਾਡੀ ਪਹਿਲਾਂ ਝੋਨਾ ਤੇ ਮਰ ਗਿਆ ਸੀ, ਝੋਨਾ ਮਰਨ ਤੋਂ ਬਾਅਦ ਸਾਡੀ ਕਣਕ ਵੀ ਮਰ ਗਈ। ਕਣਕ ਮਰਨ ਤੋਂ ਬਾਅਦ ਕਈ ਵਿਚਾਰਿਆਂ ਦੇ ਰਿਸ਼ਤੇਦਾਰਾਂ ਨੇ ਥੋੜ੍ਹੀ ਥੋੜ੍ਹੀ ਮਦਦ ਕੀਤੀ, ਪਰ ਜਿਹੜੀ ਇਹ ਇਹਨਾਂ ਨੇ ਮਦਦ ਕੀਤੀ ਨਾ, ਇਹਦੇ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਕੇ ਕੀਤੀ ਆ ਇੰਨੀ।
ਘੱਟੋ ਘੱਟ ਸਾਡੇ ਇੰਨਾ ਹੀ ਕਰ ਦਿਓ, ਜਿਹੜੇ ਸਾਡੇ ਖੇਤਾਂ 'ਚ ਰੇਤ ਪਈ ਆ, ਸਾਨੂੰ ਪਰਮਿਸ਼ਨ ਦਿੱਤੀ ਜਾਵੇ ਵੀ ਆਪੋ ਆਪਣੀ ਰੇਤ ਚੁੱਕ ਲਓ, ਚੁੱਕ ਕੇ ਭਾਵੇਂ ਕੋਈ ਵਰਤ ਲਓ ਤੇ ਭਾਵੇਂ ਕੋਈ ਵੇਚ ਲਓ। ਇੱਕ ਤਾਂ ਸਾਡਾ ਖਰਚਾ ਖੁਰਚਾ ਨਿਕਲ ਜਾਏਗਾ, ਜੇ ਗੌਰਮੈਂਟ ਨੇ ਮੁਆਵਜ਼ਾ ਨਹੀਂ ਦਿੱਤਾ ਸਾਡਾ ਇੰਨਾ ਹੀ ਹੋ ਜੇ।
ਵੀ ਘੱਟੋ ਘੱਟ ਇੱਥੇ ਆਪਾਂ ਪੰਜ ਤੋਂ ਛੇ ਕਿਲੋਮੀਟਰ ਜਿਹੜਾ ਬੰਨ੍ਹ ਬੰਨ੍ਹਣ ਦਾ ਪ੍ਰੋਜੈਕਟ ਹੈ ਉਹ ਚੱਲ ਰਿਹਾ ਆ, ਅਤੇ ਅੱਜ ਕੰਮ ਚੱਲਦੇ ਨੂੰ ਇੱਥੇ ਇੱਕੀ ਦਿਨ ਹੋ ਚੁੱਕੇ ਆ ਜੀ, ਅਤੇ ਇੱਕੀ ਦਿਨ ਦੇ ਵਿੱਚ ਆਪਾਂ ਦੋ ਕਿਲੋਮੀਟਰ ਜਿਹੜਾ ਬੰਨ੍ਹ ਆ ਉਹ ਬੰਨ੍ਹ ਚੁੱਕੇ ਆ, ਜਿਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਮੌਜੂਦ ਹਾਂ Tarntarn ਜ਼ਿਲ੍ਹੇ ਦੇ ਵਿੱਚ ਹਲਕਾ ਖਡੂਰ ਸਾਹਿਬ, ਤਾਂ ਪਿੰਡ ਹੈਗਾ ਨਗਰ ਮੁੰਡਾ ਪਿੰਡ। ਤਾਂ ਇਸ ਪਾਸੇ ਜੇ ਅਸੀਂ ਦੂਰ ਦੂਰ ਤੱਕ ਨਿਗਾਹ ਮਾਰੀਏ ਤਾਂ ਇਹ ਬਿਆਸ ਦਰਿਆ ਵਾ, ਜਿਹੜਾ ਕਿ ਜੁਲਾਈ ਦੇ ਮਹੀਨੇ ਵਿੱਚ ਸਾਡੇ ਮਗਲੇ ਪਾਸੇ ਜਿਹੜਾ ਦੇਖ ਸਕਦੇ ਹੋ ਤੁਸੀਂ ਬੰਨ ਜਿਹੜਾ ਬਣਾਇਆ ਜਾ ਰਿਹਾ, ਇਸ ਜਗ੍ਹਾ ਤੋਂ ਬੰਨ ਟੁੱਟਦਾ ਤਾਂ ਜਿਹੜਾ ਇਹ ਨਗਰ ਮੁੰਡਾ ਪਿੰਡ ਆ, ਉਹਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਦੇ ਵਿੱਚ ਜਿਹੜੀ ਫਸਲ ਸੀ ਉਹ ਸਾਰੀ ਉਹ ਬੰਨ ਟੁੱਟਣ ਨਾਲ ਪਾਣੀ ਦੇ ਵਿੱਚ ਰੁੜ ਜਾਂਦੀਆਂ ਨੇ। ਤਾਂ ਅੱਜ ਪਿੰਡ ਵਾਸੀਆਂ ਦੇ ਨਾਲ ਵੀ ਤੁਹਾਡੀ ਗੱਲ ਵੀ ਕਰਾਵਾਂਗੇ, ਤੁਹਾਨੂੰ ਸਾਰੀਆਂ ਜਿਹੜੀਆਂ ਵੀ ਫਸਲਾਂ ਦਾ ਨੁਕਸਾਨ ਹੋਇਆ, ਉਦੋਂ ਝੋਨੇ ਦੀ ਫਸਲ ਲੱਗੀ ਹੋਈ ਸੀ, ਉਸ ਤੋਂ ਬਾਅਦ ਪਾਣੀ ਦੇ ਨਾਲ ਸਾਰਾ ਰੇਤਾ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪੰਜ ਪੰਜ ਫੁੱਟ ਚੜ੍ਹਿਆ ਪਿਆ। ਉਹਦੇ ਬਾਰੇ ਪਿੰਡ ਵਾਸੀ ਜ਼ਰੂਰ ਦੱਸਣਗੇ ਕਿ ਉਹਦੇ ਬਾਰੇ ਕੋਈ ਵੀ ਉਪਰਾਲਾ ਨਹੀਂ ਕਰ ਰਿਹਾ। ਜਿਹੜਾ ਇਹ ਬੰਨ ਲਾਉਣ ਦਾ ਉਪਰਾਲਾ ਇਹ Khalsa Aid Ravi Singh ਖਾਲਸੇ ਦੀ ਜਿਹੜੀ ਟੀਮ ਆ ਉਹ ਇਸ ਪਿੰਡ ਵਿੱਚ ਪਹੁੰਚ ਕੇ ਇਸ ਪਿੰਡ ਦੀ ਸਾਰ ਲਈ ਆ। ਤਾਂ ਪਿੰਡ ਵਾਸੀਆਂ ਦੇ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ ਕਿ ਕਿਵੇਂ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੁਕਸਾਨ ਹੋ ਗਿਆ, ਅੱਜ ਵੀ ਉਹ ਕੋਈ ਵੀ ਚੀਜ਼ ਉੱਥੇ ਫਸਲ ਬੀਜਣ ਯੋਗ ਜ਼ਮੀਨ ਨਹੀਂ ਰਹੀ ਹੈਗੀ। ਆਓ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਪਿੰਡ ਨਗਰ ਮੁੰਡਾ ਪਿੰਡ ਦੇ ਵਿੱਚ ਜੋ ਹਾਲਾਤ ਨੇ ਅੱਜ ਦੇ। ਆਓ ਚੱਲੀਏ।
ਬੜੀ ਬੜੀ ਮਿਹਰਬਾਨੀ ਹੈ ਜੀ Khalsa Aid ਦੀ, ਜਿਹੜਾ ਸਾਡੀ ਬੜੀ ਮਦਦ ਕਰ ਰਿਹਾ ਜੰਗੀ ਪੱਧਰ ਤੇ।
ਹਾਂਜੀ
ਮੈਂ ਵੀਰ ਨੂੰ ਦਿਖਾਉਣਾ ਚਾਹਾਂਗਾ ਕਿ ਆਹ ਜਿੱਧਰ ਨੂੰ ਆਪਾਂ ਦੇਖ ਰਹੇ ਨਾ ਪਾਣੀ ਜਿਹੜਾ, ਇਹ ਪਾਣੀ ਦੇ ਕਿਨਾਰੇ ਦੇ ਅਗਲੇ ਕਿਨਾਰੇ ਤੋਂ ਪੰਦਰਾਂ ਵੀਹ ਫੁੱਟ ਪਿੱਛੇ ਆਣ ਕੇ ਇੱਕ ਮੋਟਰ ਆ ਜੀ।
ਹਾਂਜੀ ਹਾਂਜੀ
ਇੱਥੇ ਬੰਬੀ ਸੀ, ਟਰਾਂਸਫਾਰਮਰ ਸੀਗਾ, ਬੜਾ ਤਗੜਾ ਅੰਬਾਂ ਦਾ ਪੇੜ ਸੀਗਾ, ਸਾਰਾ ਕੁਝ ਜਿਹੜਾ ਪਾਣੀ 'ਚ ਸਮਾ ਗਿਆ।
ਹਾਂਜੀ
ਉਹ ਨਾ ਤਾਂ ਬੰਬੀ ਲੱਭੀ ਹੈ ਜੀ, ਨਾ ਕੋਈ ਬੋਰ ਲੱਭਾ, ਨਾ ਟਰਾਂਸਫਾਰਮਰ ਲੱਭਾ, ਕੁਛ ਨਹੀਂ, ਸਭ ਕੁਛ ਵਿੱਚੇ ਪਾਣੀ ਦੇ ਦਫਨ ਹੋ ਗਿਆ।
ਠੀਕ ਹੈ ਜੀ।
ਤੇ ਅਸੀਂ ਰਿਕੁਐਸਟ ਕਰਾਂਗੇ Khalsa Aid ਨੂੰ ਵੀ ਜਿਹੜੇ ਗਰੀਬ ਕਿਸਾਨ ਦੀ ਜਿਹੜੀ ਆ ਹਰ ਹੀਲੇ ਦੀ ਮਦਦ ਕੀਤੀ, ਇਹਦੀ ਪੈਲੀ ਨੂੰ ਥੋੜ੍ਹਾ ਬੜਾ ਸਿੱਧਾ ਪੱਧਰਾ ਕਰਦੇ। ਦੇਖੋ ਇਹ ਪੈਲੀ ਜਿਹੜੀ ਆ ਇਹ ਝੀਲ ਦਾ ਰੂਪ ਧਾਰ ਗਈ ਹੈ ਜੀ। ਗੰਨੇ ਦੀ ਫਸਲ ਹੀ ਜਿੱਥੇ ਆਪਾਂ ਪਾਣੀ ਦੇਖ ਰਹੇ ਹਾਂ ਜੀ ਇਹਦੇ ਵਿੱਚ।
ਇਹ ਇਹ ਕਿਸਾਨ ਦੀ ਜ਼ਮੀਨ ਸੀ ਇਹ ਸਾਰੀ?
ਬਿਲਕੁਲ ਜੀ, ਕਿਸਾਨ ਦੀ ਜ਼ਮੀਨ ਸੀ ਇਹ, ਇਹ 'ਚ ਗੰਨੇ ਗੰਨੇ ਦੀ ਫਸਲ ਸੀਗੀ ਤੇ ਜਿਹੜੀ ਆ ਬਿਲਕੁਲ ਇਹ ਇਸ ਟਾਈਮ ਤੇ ਦੇਖੋ ਜੀ ਇੱਕ ਟੋਭੇ ਦਾ ਰੂਪ ਧਾਰ ਗਈ ਹੈ ਜੀ ਇਹ।
ਹੁਣ ਟੋਭੇ ਦਾ ਰੂਪ ਧਾਰ ਲਿਆ ਜੀ ਇਹਨੇ। ਹਾਂਜੀ, ਰੈਸਪੀ ਦਿਖਾ ਦੇਣ। ਤੇ ਉਹ ਦੂਰ ਬਰਮਾ ਲਾ ਕੇ ਜਿਹੜਾ ਰੇਤਾ ਕੱਢਿਆ ਜਾ ਰਿਹਾ, ਇਹ ਬਕਾਇਦਾ ਤੁਸੀਂ ਦੇਖ ਸਕਦੇ ਹੋ ਮੌਕੇ ਦੇ ਦ੍ਰਿਸ਼ ਨੇ। Khalsa Aid ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਕਿਸਾਨਾਂ ਦੀ ਸਾਰ ਕੋਈ ਵੀ ਨਹੀਂ ਲੈ ਰਿਹਾ। Khalsa Aid ਦਾ ਪਿੰਡ ਵਾਸੀ ਤੇ ਇਲਾਕਾ ਦੇ ਜਿਹੜੇ ਲੋਕ ਨੇ ਉਹ ਵਾਰ-ਵਾਰ ਧੰਨਵਾਦ ਕਰਦੇ ਨੇ Khalsa Aid ਦਾ। ਤੇ ਉੱਥੇ ਉਹਨਾਂ ਦਾ ਇਹ ਵੀ ਕਹਿਣਾ ਵਾ ਕਿ ਰਵੀ ਸਿੰਘ ਖਾਲਸੇ ਦਾ ਜਿਹੜਾ ਸਾਡੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਅਸੀਂ ਰਹਿ ਜਦੋਂ ਤੱਕ ਸਾਡੀ ਜਿੰਦ ਜਿੰਦ ਵਿੱਚ ਜਾਨ ਆ, ਅਸੀਂ ਉਹਨਾਂ ਦੀ ਇਹ ਜਿਹੜੇ ਵੱਡਮੁੱਲੇ ਯੋਗਦਾਨ ਨੂੰ ਕਦੇ ਭੁਲਾਵਾਂਗੇ ਨਹੀਂ। ਅਸੀਂ ਪਰਮਾਤਮਾ ਅੱਗੇ ਉਹਨਾਂ ਨੇ ਇਹ ਵੀ ਆਖਿਆ ਕਿ ਅਰਦਾਸ ਕਰਦੇ ਹਾਂ ਕਿ Khalsa Aid ਨੂੰ ਹੋਰ ਤਰੱਕੀ ਬਖਸ਼ੇ, ਤਾਂ ਜੋ ਜਿਹੜੇ ਸਾਡੇ ਵਰਗੇ ਕਿਸਾਨਾਂ ਨੂੰ ਸਰਕਾਰ ਨਹੀਂ ਸੁਣਦੀ, ਉਹ ਹਮੇਸ਼ਾ ਸਾਡੇ ਦੱਬੇ ਕੁਚਲੇ ਲੋਕਾਂ ਦੀ ਸਾਰ ਲੈਂਦੀ ਰਹੇ।
ਮੇਰਾ ਨਾਮ ਅੰਗਰੇਜ਼ ਸਿੰਘ ਜੀ, ਪਿੰਡ ਮੁੰਡਾ ਪਿੰਡ ਆ ਜੀ।
ਹਾਂਜੀ
ਇਹ ਜੀ ਆ ਤੁਸੀਂ ਜੋ ਹਾਲਾਤ ਆ ਸਾਰੇ ਸਾਡੇ ਵੇਖ ਹੀ ਲਏ ਆ, ਜੋ ਕੁਝ ਹੋਇਆ ਇੱਥੇ। ਕਈਆਂ ਥਾਵਾਂ ਤੇ ਰੇਤਾ ਪੈ ਗਈ ਆ ਦਸ ਦਸ ਫੁੱਟ, ਕਈਆਂ ਥਾਵਾਂ ਤੇ ਦਸ ਦਸ ਫੁੱਟ ਡੂੰਘੇ ਪੈ ਗਏ, ਟੋਏ ਪੈ ਗਏ ਆ। ਹਾਲਾਤ ਜਿਹੜੇ ਅੱਜ ਦੇ ਹਾਲਾਤ ਸੀ ਇਹ ਤੇ ਸਾਡੇ ਇੰਨੇ ਤਰਸਣਯੋਗ ਹੋ ਗਏ ਸੀ, ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਇਹ ਤੇ ਮਗਰੋਂ ਆਣ ਕੇ ਕੁਦਰਤ ਨੇ ਤਾਂ ਕੋਈ ਸਾਡੇ ਆਣ ਕੇ ਕੁਦਰਤ ਨੇ ਉਤੋਂ Khalsa Aid ਨੂੰ ਕਿਸੇ ਰੱਬ ਦੇ ਰੂਪ 'ਚ ਘੱਲਿਆ ਤੇ ਉਹਨਾਂ ਨੇ ਆਣ ਕੇ ਸਾਡੀ ਜਿਹੜੀ ਬਾਂਹ ਫੜੀ ਆ। ਉਹਨਾਂ ਨੇ ਵੱਡੀਆਂ ਮਸ਼ੀਨਾਂ ਲਾਈਆਂ ਵਾ, ਨਾਲ ਆ ਵਰਮੇ ਚਲਾਏ ਆ, ਵਰਮਿਆਂ ਦੇ ਨਾਲ ਆ ਵੇਖੋ ਰਾਹ ਬੰਨਣ ਡਏ ਆ। ਇਹ ਤੇ ਇੱਕ ਸਾਡੇ ਨਾਲ ਬਹੁਤ ਵੱਡਾ ਉਪਕਾਰ ਕਰ ਰਹੇ ਆ। ਇਹੋ ਜਿਹਾ ਉਪਕਾਰ ਜਿਹੜਾ ਵਾ ਕੋਈ ਨਾ ਕੋਈ ਬਹੁਤ ਉੱਤੋਂ ਰੱਬ ਨੇ ਇਹਨਾਂ ਨੂੰ ਘਲਾਇਆ ਵਾ। ਰੱਬ ਨੇ ਸਾਡੀ ਨਾ ਬਾਂਹ ਫੜਨ ਨੂੰ, ਸਾਡੇ ਦੁਖੀਆਂ ਦੀ ਬਾਂਹ ਫੜਨ ਨੂੰ ਇਹਨਾਂ ਉੱਤੋਂ ਘਲਾਇਆ ਰੱਬ ਨੇ ਸਾਨੂੰ। ਤੇ ਇਹ ਜਿਹੜੀ ਸਾਡੀ ਬਾਂਹ ਫੜ ਕੇ ਤੇ ਆਵੇ ਵਰਮੇ ਚਲਾ ਚਲਾ ਕੇ ਇਹਨਾਂ ਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ। ਤੇ ਆਹ ਜਿਹੜਾ ਮੂੰਹਾਂ ਸੀ, ਇਹ ਚੌਂ ਕਿੱਲਿਆਂ ਦੇ ਵਿੱਚ ਮੂੰਹਾਂ ਸੀ, ਤੇ ਇਹ ਵਰਮੇ ਨਾਲ ਚਲਾ ਚਲਾ ਕੇ ਬੰਨਣ ਡਏ ਆ।
ਹਾਂਜੀ
ਏਡੇ ਮਤਲਬ ਇਹਦੇ ਵਿੱਚ ਰੋਜ਼ ਦਾ ਹੀ ਪੰਜਾਹ ਲੀਟਰ ਤੇਲ ਲੱਗਦਾ ਵਰਮੇ ਦੇ ਵਿੱਚ, ਤੇ ਬਾਕੀ ਹਜ਼ਾਰ ਰੁਪਈਆ ਉਹ ਬੰਦਾ ਲੈਂਦਾ ਵਾ ਜਿਹੜਾ।
ਠੀਕ ਹੈ ਜੀ। ਇਹ ਬਰਮਾ ਲਾਉਣ ਦੀ ਲੋੜ ਇਸ ਕਰਕੇ ਪਈ ਆ ਵੀ ਜਿਹੜੀਆਂ ਸਰਕਾਰਾਂ ਨੇ ਉਹ ਉਹਦੀ ਸਫਾਈ ਨਹੀਂ ਕਰਾਉਂਦੀਆਂ, ਵਿਚਾਲਿਓਂ ਉੱਚਾ ਹੋਇਆ ਹੋਇਆ, ਤੁਸੀਂ ਰੇਤਾ ਕੱਢ ਰਹੇ ਹੋ ਸਾਈਡ ਤੇ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਅਸਲ ਵਰਮਾ ਲਾਉਣ ਦੀ ਤਾਂ ਪਈ ਦਰਿਆ ਜਿਹੜਾ ਵਾ ਵਿੱਚੋਂ ਪੂਰਿਆ ਵਾ, ਦਰਿਆ ਜਿਹੜਾ ਵਿੱਚੋਂ ਪੂਰਿਆ ਵਾ, ਉਹਦਾ ਕਰਕੇ ਦਰਿਆ ਦੀ ਵਿੱਚੋਂ ਬੈਲਟ ਉੱਚੀ ਹੋਈ ਆ, ਬੈਲਟ ਉੱਚੀ ਹੋਈ ਆ, ਮਾੜਾ ਜਿਹਾ ਪਾਣੀ ਚੜ੍ਹਦਾ ਤੇ ਉਹ ਉਸੇ ਵੇਲੇ ਸਾਡੇ ਬੰਨ੍ਹ ਤੋੜ ਦਿੰਦਾ।
ਹਾਂਜੀ ਹਾਂਜੀ
ਇਹ ਸਰਕਾਰਾਂ ਨੂੰ ਚਾਹੀਦਾ ਵਾ ਵੀ ਦਰਿਆਵਾਂ ਦੀ ਖਲਾਈ ਕਰਨੀ ਚਾਹੀਦੀ ਆ, ਤੇ ਇਹਦਾ ਕਰਕੇ ਜਿਹੜਾ ਵਾ ਆਹ ਮੂੰਹੇ ਵੀ ਜ਼ਿਆਦਾ ਇਹਦਾ ਕਰਕੇ ਟੁੱਟ ਟੁੱਟੇ ਆ। ਗੋਇੰਦਵਾਲ ਤੋਂ ਲੈ ਕੇ ਹਰੀਕਿਆਂ ਤਾਈਂ ਇਹਦੀ ਖਲਾਈ ਹੋਣੀ ਚਾਹੀਦੀ ਆ ਇਹ ਦਰਿਆ ਦੀ।
ਇਹ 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 ਜਿਹੜਾ Khalsa Aid ਵੱਲੋਂ ਕਰਿਆ ਗਿਆ ਸੇਵਾ ਕਾ ਚੱਲ ਰਹੀ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਇਹ ਜੋ Khalsa Aid ਵੱਲੋਂ ਜੋ ਸੇਵਾ ਚੱਲ ਰਹੀ ਹੈ, ਇਹਨੂੰ ਇੱਕ ਮਹੀਨਾ ਹੋ ਗਿਆ ਜੀ।
ਇਹ ਪੂਰੇ ਜ਼ੋਰਾਂ ਨਾਲ ਜਿਹੜਾ ਇਹ ਕੰਮ ਕਰ ਰਹੇ ਆ ਇਹ ਮਤਲਬ।
ਬਾਕੀ ਉਹ ਜਿਹੜਾ ਬੰਨ ਦੇ ਉੱਪਰ ਕੰਮ ਸੇਵਾ ਚੱਲ ਰਹੀ ਆ, ਉਹ ਵੀ Khalsa Aid ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਤੇ ਜਿਹੜਾ ਰੇਤਾ ਕੱਢਣ ਦਾ ਬਰਮਾ ਲਾ ਕੇ ਇਹ ਵੀ ਇਹਨਾਂ ਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜੋ ਬੰਨ ਉੱਪਰ ਜਿਹੜੀ ਸੇਵਾ ਚੱਲ ਰਹੀ ਆ ਉਹ ਵੀ Khalsa Aid ਦੀ ਆ, ਤੇ ਜਿਹੜਾ ਵਰਮਾ ਚੱਲ ਰਿਹਾ ਵਾ ਇਹ ਵੀ Khalsa Aid ਦੀ ਦੇਣ ਆ। ਇਹਨਾਂ ਨੇ ਸਾਡੀ ਆਣ ਕੇ ਔਖੇ ਟਾਈਮ ਤੇ ਜਿਹੜੀ ਇਹਨਾਂ ਹੀ ਆਣ ਕੇ ਸਾਡੀ ਬਾਂਹ ਫੜੀ ਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ Khalsa Aid ਰੱਬ ਵੜ ਕੇ ਬੌੜੀ ਆ ਤੁਹਾਡੇ ਲਈ, ਸਰਕਾਰਾਂ ਦਾ ਕੋਈ ਸਹਿਯੋਗ?
ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ। ਜੋ ਇਹ Khalsa Aid ਨਾ ਨਾ ਆਉਂਦੀ ਤੇ ਸਾਡੀ ਪਹਿਲਾਂ ਝੋਨਾ ਤੇ ਮਰ ਗਿਆ ਸੀ, ਝੋਨਾ ਮਰਨ ਤੋਂ ਬਾਅਦ ਸਾਡੀ ਕਣਕ ਵੀ ਮਰ ਗਈ। ਕਣਕ ਮਰਨ ਤੋਂ ਬਾਅਦ ਕਈ ਵਿਚਾਰਿਆਂ ਦੇ ਰਿਸ਼ਤੇਦਾਰਾਂ ਨੇ ਥੋੜ੍ਹੀ ਥੋੜ੍ਹੀ ਮਦਦ ਕੀਤੀ, ਪਰ ਜਿਹੜੀ ਇਹ ਇਹਨਾਂ ਨੇ ਮਦਦ ਕੀਤੀ ਨਾ, ਇਹਦੇ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਕੇ ਕੀਤੀ ਆ। ਇੰਨੀ ਰਿਸ਼ਤੇਦਾਰ ਨਹੀਂ ਕਿਸੇ ਦੀ ਮਦਦ ਕਰ ਸਕਦਾ ਜਿੰਨੀ Khalsa Aid ਨੇ ਕੀਤੀ ਆ।
ਕਿਸਾਨ ਵੀਰ ਆ ਤਾਂ ਉਹ ਵੀ ਕੁਝ ਕਹਿਣਾ ਚਾਹੁੰਦੇ ਆ। ਹਾਂਜੀ ਬਾਈ ਜੀ, ਕੀ ਮਸਲਾ?
ਸਵਿੰਦਰ ਸਿੰਘ ਨਾਮ ਆ ਮੇਰਾ ਜੀ।
ਹਾਂਜੀ
ਜਨਾਬ, ਮੇਰੀ ਇਹ ਪੰਜ ਕਿੱਲੇ ਜ਼ਮੀਨ ਆ ਸਾਰੀ, ਇਹ ਸਾਰੀ ਪੰਜ ਕਿੱਲੇ ਜ਼ਮੀਨ ਆ, ਇਹਦੇ ਵਿੱਚ ਪੱਲੇ ਕੁਛ ਨਹੀਂ ਰਿਹਾ ਜੀ, ਵੀਹ ਵੀਹ ਫੁੱਟ ਡੂੰਘੀ ਹੋ ਗਈ ਆ।
Khalsa Aid ਵੱਲੋਂ ਸਾਡੇ ਨਾਲ ਸਾਥੀ ਨੇ ਮਨਪ੍ਰੀਤ ਸਿੰਘ ਜੀ, ਕੀ ਕਹੋਗੇ ਜੀ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਤੁਹਾਡੀਆਂ? ਪਿੰਡ ਵਾਸੀ ਵੀ ਬਹੁਤ ਧੰਨਵਾਦ ਕਰਦੇ ਨੇ, ਕਹਿੰਦੇ ਸਾਡੇ ਲਈ ਕੋਈ ਵੀ ਨਹੀਂ ਬੌੜਿਆ, ਪਰ Khalsa Aid ਦਾ ਵੱਡਾ ਉਪਰਾਲਾ ਜੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਅਤੇ Khalsa Aid ਦੇ ਵੱਲੋਂ ਆਪਾਂ ਇੱਥੇ ਸੇਵਾਵਾਂ ਚੱਲ ਰਹੀਆਂ ਨੇ। ਪਿੱਛੇ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਣ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੀ ਮੁੰਡਾ ਪਿੰਡ ਦੇ ਨਾਲ ਇਹਦੇ ਹੋਰ ਵੀ ਚਾਰ ਪੰਜ ਪਿੰਡ ਲੱਗਦੇ ਨੇ, ਅਤੇ ਫਿਰ ਉਸ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਇਹ ਬੇ ਬੇਨਤੀ ਕੀਤੀ ਗਈ ਕਿ ਸਾਡੇ ਜਿਹੜਾ ਬੰਨ੍ਹ ਬੰਨ੍ਹਣ ਦਾ ਪ੍ਰੋਜੈਕਟ ਉਹ ਚਲਾਇਆ ਜਾਵੇ, ਵੀ ਘੱਟੋ ਘੱਟ ਇੱਥੇ ਆਪਾਂ ਪੰਜ ਤੋਂ ਛੇ ਕਿਲੋਮੀਟਰ ਜਿਹੜਾ ਬੰਨ੍ਹ ਬੰਨ੍ਹਣ ਦਾ ਪ੍ਰੋਜੈਕਟ ਹੈ ਉਹ ਚੱਲ ਰਿਹਾ ਆ, ਅਤੇ ਅੱਜ ਕੰਮ ਚੱਲਦੇ ਨੂੰ ਇੱਥੇ ਇੱਕੀ ਦਿਨ ਹੋ ਚੁੱਕੇ ਆ ਜੀ, ਅਤੇ ਇੱਕੀ ਦਿਨ ਦੇ ਵਿੱਚ ਆਪਾਂ ਦੋ ਕਿਲੋਮੀਟਰ ਜਿਹੜਾ ਬੰਨ੍ਹ ਆ ਉਹ ਬੰਨ੍ਹ ਚੁੱਕੇ ਆ, ਜਿਹਦੇ ਵਿੱਚ ਬੰਨ੍ਹ ਨੂੰ ਚੌੜਾ ਕਰਨ ਤੋਂ ਲੈ ਕੇ ਉੱਚਾ ਕਰਨ ਤੱਕ ਜਿਹੜਾ ਸਾਰਾ ਪ੍ਰੋਜੈਕਟ ਹੈ ਉਹ ਚੱਲ ਰਿਹਾ ਆ।
ਹਾਲੇ ਹੋਰ ਵੀ ਅੱਗੇ ਤੱਕ ਇਹ ਬੰਨ੍ਹ ਚੌੜਾ ਹੋਊਗਾ ਵੀ ਜਿਵੇਂ ਹੋਰ ਗਾਹਾਂ ਤੱਕ ਕਿੰਨਾ ਕਿਲੋਮੀਟਰ ਤੱਕ ਹੋਊਗਾ ਜੀ?
ਹਾਂਜੀ, ਤਿੰਨ ਤੋਂ ਚਾਰ ਕਿਲੋਮੀਟਰ ਹਾਲੇ ਅੱਗੇ ਹੋਰ ਹੈਗਾ ਆ ਵੀ ਜਿਹੜਾ ਬੰਨ੍ਹ ਚੌੜਾ ਹੋਊਗਾ। ਦੋ ਪੋਕਲੈਨ ਚੱਲ ਰਹੀਆਂ ਨੇ ਇੱਥੇ, ਜਿਨ੍ਹਾਂ ਦੀ ਮਦਦ ਨਾਲ ਆਪਾਂ ਬੰਨ੍ਹ ਜਿਹੜਾ ਚੌੜਾ ਤੇ ਉੱਚਾ ਕਰ ਰਹੇ ਹਾਂ। ਇੱਕ ਅੱਗੇ ਵਰਮਾ ਚੱਲ ਰਿਹਾ ਆ, ਉਹ ਵੀ ਦਿਖਾਵਾਂਗੇ ਜੀ। ਉਹ ਉਹਦਾ ਕੀ ਆ ਕੰਮ ਜੀ, ਜਿੱਥੇ ਮਿੱਟੀ ਨਹੀਂ ਹੈਗੀ ਲਾਗੇ, ਉਹ ਦਰਿਆ ਦੇ ਵਿੱਚੋਂ ਮਿੱਟੀ ਕੱਢ ਕੇ ਬਾਹਰ ਸਿੱਟ ਰਿਹਾ ਆ।
ਠੀਕ ਹੈ ਜੀ, ਪੱਕੀ ਮਿੱਟੀ ਜਿਹੜੀ ਹੁੰਦੀ ਆ।
ਹਾਂਜੀ ਹਾਂਜੀ।
ਹੁੰਦਾ ਵੈਸੇ ਦਰਿਆ ਦੇ ਵਿੱਚ, ਉਹ ਥੱਲਿਓਂ ਮਿੱਟੀ ਕੱਢ ਲੈਂਦਾ ਪੱਕੀ।
ਹਾਂਜੀ ਹਾਂਜੀ, ਉਹ ਬਾਹਰ ਸਿੱਟ ਰਿਹਾ ਹੈ ਜੀ, ਤੇ ਉਹਦੇ ਨਾਲ ਕੀ ਹੋਊਗਾ, ਲਾਗੇ ਮਿੱਟੀ ਹੋਊਗੀ, ਉਸ ਤੋਂ ਬਾਅਦ ਵਿੱਚ ਪੋਕਲੈਨ ਚੱਲਣੀ ਥੋੜ੍ਹੀ ਆਸਾਨੀ ਹੋਊਗੀ ਜੀ।
ਨਗਰ ਮੁੰਡਾ ਪਿੰਡ ਦੇ ਸਾਡੇ ਨਾਲ ਵਸਨੀਕ ਨੇ ਲਖਵਿੰਦਰ ਸਿੰਘ ਬਾਈ ਜੀ। ਬਾਈ ਜੀ, ਹੜ੍ਹ ਆ ਜਾਂਦਾ, ਬਿਆਸ ਦਰਿਆ ਬੰਨ੍ਹ ਟੁੱਟ ਜਾਂਦਾ, ਤਾਂ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹਦਾ ਨੁਕਸਾਨ ਹੁੰਦਾ, ਤਾਂ ਕੀ ਕਹੋਗੇ ਜੀ ਉਹਦੇ ਤੇ?
ਦੇਖੋ ਜੀ, ਹਰ ਸਾਲ ਸਾਡਾ ਇਹ ਨੁਕਸਾਨ ਹੋ ਰਿਹਾ। ਸੰਨ ਉੱਨੀ ਸੌ ਅਠਾਸੀ ਤੋਂ ਲੈ ਕੇ ਅੱਜ ਤੱਕ ਨੁਕਸਾਨ ਹੁੰਦਾ ਰਿਹਾ। ਕਿਸੇ ਸਰਕਾਰ ਨੇ, ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ Khalsa Aid ਦੇ, ਜਿਨ੍ਹਾਂ ਨੇ ਦੇਰ ਆਏ ਦਰੁਸਤ ਆਏ ਸਾਡੀ ਆਣ ਕੇ ਸਾਰ ਲਈ ਆ।
ਠੀਕ ਹੈ,
ਕੋਈ ਵੀ ਸਾਡਾ ਜਿਹੜਾ ਵਾ ਸਰਕਾਰ ਪੱਖੋਂ ਕਿਸੇ ਨੇ ਵੀ ਸਾਡਾ ਕੋਈ ਸਾਥ ਨਹੀਂ ਦਿੱਤਾ, ਪਰ ਜਿਹੜੇ Khalsa Aid ਆਈ ਆ, ਇਹਨੇ ਸਾਡੀ ਬਹੁਤ ਹੀ ਜੰਗੀ ਪੱਧਰ ਤੇ ਮਦਦ ਕੀਤੀ ਹੈ ਜੀ। ਅਸੀਂ ਬੜਾ ਬੜਾ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਜੀ punjab ਦੀ ਧਰਤੀ ਤੇ ਕਿਸਾਨ ਜਥੇਬੰਦੀਆਂ, ਜਿਵੇਂ ਕਹਿੰਦੇ ਅਠਾਰਾਂ ਜਥੇਬੰਦੀਆਂ ਹੁਣ ਫੇਰ ਦਿੱਲੀ ਵਿੱਚ ਜਾ ਰਹੀਆਂ ਤੇਰਾਂ ਫਰਵਰੀ ਨੂੰ, ਉਹਨਾਂ ਜਥੇਬੰਦੀਆਂ ਚੋਂ ਇੱਕ ਵੀ ਨਹੀਂ ਬੌੜਿਆ ਤੁਹਾਡੇ ਕੋਲ ਇੱਥੇ?
ਨਹੀਂ ਜੀ, ਕੋਈ ਨਹੀਂ। ਅਸੀਂ ਅਹ, ਕੀਤੀ ਸੀ, ਸੰਪਰਕ ਕੀਤਾ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ।
ਹਾਂਜੀ,
ਉਹ ਕਹਿੰਦੇ ਸੀ ਵੀ ਅਸੀਂ ਕਰਾਂਗੇ ਮਦਦ, ਪਰ ਉਹ ਆਪਣੇ ਰੁਝੇਵੇਂ 'ਚ ਰੁੱਝੇ ਹੋਏ ਆ, ਇਸ ਕਰਕੇ ਉਹਨਾਂ 'ਚ ਵੀ ਸਾਡੇ ਕੋਲ ਨਹੀਂ ਆ ਸਕਿਆ ਕੋਈ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਜਿਵੇਂ ਤੁਹਾਡੇ ਇੱਥੇ ਜ਼ਮੀਨ ਦੇ ਅਸੀਂ ਹਾਲਾਤ ਦੇਖੇ ਨੇ ਵੀ ਬਹੁਤ ਉਹ ਤਾਂ ਮਤਲਬ ਭਾਗੇ ਨੇ, ਦੇਖੋ ਪੰਜ ਪੰਜ ਫੁੱਟ ਰੇਤਾ ਚੜ੍ਹ ਜਾਣਾ, ਤੁਹਾਡੀਆਂ ਜਿਹੜੀਆਂ ਪੱਕੀਆਂ ਫਸਲਾਂ ਰੁੜ ਜਾਣੀਆਂ, ਤਾਂ ਉਸ ਤੋਂ ਬਾਅਦ ਸਰਕਾਰ ਤਾਂ ਜਮਾਂ ਹੀ ਸੁੱਤੀ ਪਈ ਆ ਜਿਹੜੀ ਕਹਿੰਦੀ ਸੀ ਬਦਲਾਅ ਲੈ ਕੇ ਆਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬਾਨਵੇਂ ਸੀਟਾਂ ਦੇ ਕੇ ਜਿਤਾਇਆ ਇਲਾਕੇ ਦੇ ਲੋਕਾਂ ਨੇ, ਪੂਰੇ punjab ਦੇ ਲੋਕਾਂ ਨੇ, ਤਾਂ ਪਰ ਅੱਜ ਹਾਲਾਤ ਦੇਖ ਕੇ ਲੱਗਦਾ ਨਹੀਂ ਵੀ ਤੁਹਾਡੇ ਤਾਂ ਕੋਈ, ਜਿਵੇਂ ਤੁਸੀਂ punjab ਦੇ ਰਹਿਣ ਵਾਲੇ ਨਹੀਂ ਹੁੰਦੇ ਐਂ ਲੱਗਦਾ।
ਦੇਖੋ ਜੀ, ਬਦਲਾਅ ਆਇਆ ਵਾ, ਪਰ ਬਦਲਾਅ ਕੀ, ਅੱਗੇ ਸਾਨੂੰ ਮਿਲਦਾ ਸੀ ਪੰਦਰਾਂ ਹਜ਼ਾਰ ਰੁਪਈਆ ਪਰ ਏਕੜ ਦਾ ਮੁਆਵਜ਼ਾ, ਐਤਕੀ ਸਾਨੂੰ ਮਿਲਿਆ ਅਠਾਹਠ ਸੌ ਰੁਪਈਆ, ਅਠਾਹਠ ਸੌ।
ਹਾਂਜੀ ਹਾਂਜੀ,
ਠੀਕ ਹੈ ਜੀ, ਅੱਗੇ ਪੰਦਰਾਂ ਹਜ਼ਾਰ ਰੁਪਏ ਮਿਲਦੇ। ਇਹ ਬਦਲਾਅ ਜ਼ਰੂਰ ਆ ਕਿ ਘੱਟ ਗ੍ਰਾਫ ਥੱਲੇ ਆਇਆ ਵਾ, ਉੱਪਰ ਨਹੀਂ ਗਿਆ ਜੀ। ਇਹ ਬਦਲਾਅ ਆਇਆ ਜੀ।
ਹਾਂ ਜੀ, ਬਦਲਾਅ ਤਾਂ ਕਹਿੰਦੇ ਸੀ ਵੀ ਤੁਹਾਨੂੰ ਵੱਧ ਕੇ ਦੇਣਾ ਚਾਹੀਦਾ ਸੀ, ਪਰ ਤੁਹਾਨੂੰ ਉਦੋਂ ਵੀ ਘਟਾਤਾ ਉਹਨਾਂ ਨੇ।
ਨਹੀਂ ਜੀ, ਨਹੀਂ ਜੀ, ਜਿਹੜਾ ਕਹਿੰਦੇ ਕਿ ਮੁਰਗੀ ਦੇ ਪੈਸੇ ਮਿਲਣਗੇ, ਬੱਕਰੀ ਦੇ ਪੈਸੇ ਮਿਲਣਗੇ, ਨਾ ਬੱਕਰੀ ਨਾ ਮੁਰਗੀ, ਸਾਡੇ ਤੇ ਫਸਲ ਦੇ ਨਹੀਂ ਮਿਲੇ।
ਮੁੱਖ ਮੰਤਰੀ ਚੈਨਲਾਂ ਦੇ ਉੱਤੇ ਬਕਾਇਦਾ ਕਹਿੰਦੇ ਸੀ ਵੀ ਇਹ ਚੀਜ਼ਾਂ ਬਾਰੇ ਵੀ ਤੁਹਾਨੂੰ ਬਕ- ਦੇਵਾਂਗੇ ਅਸੀਂ ਮੁਆਵਜ਼ਾ, ਤਾਂ ਕੋਈ ਪਹੁੰਚਿਆ ਨਹੀਂ ਹੁਣ ਤੱਕ।
ਦੇ- ਦੇਖੋ ਜੀ, ਨੌਨ ਟੈਂਕੀ ਆ, ਤੁਹਾਨੂੰ ਪਤਾ ਹੀ ਹੈ ਕਿ ਅੱਗੇ ਡਰਾਮੇਬਾਜ਼ ਸੀਗਾ ਉਹ ਉਹ ਸ਼ੁਰੂ ਤੋਂ ਲੈ ਕੇ ਡਰਾਮੇ ਕਰਦਾ ਰਿਹਾ ਵਾ ਤੇ ਡਰਾਮੇ ਕਰਦਾ ਕਰਦਾ ਮੁੱਖ ਮੰਤਰੀ ਬਣ ਗਿਆ। ਅੱਜ ਸਾਡੇ ਨਾਲ ਡਰਾਮਾ ਹੀ ਹੋਇਆ ਜੀ।
ਕੁਝ ਕੁ ਜਿਹੜੀਆਂ ਮੋਦੀ ਸਰਕਾਰ ਦੇ ਗੋਦੀ ਮੀਡੀਆ ਵਾ, ਉਹ ਵੀ Khalsa Aid ਦੇ ਰਵੀ ਸਿੰਘ ਖਾਲਸਾ ਬਾਰੇ ਕੂੜ ਪ੍ਰਚਾਰ ਕਰਦੇ ਰਹਿੰਦੇ ਨੇ ਵੀ ਉਹ ਅੱਤਵਾਦੀ ਨੇ, ਵੱਖਵਾਦੀ ਨੇ। ਤਾਂ ਹੁਣ ਗਰਾਊਂਡ ਲੈਵਲ ਦੇ ਉੱਤੇ ਦੇਖੀਏ ਤਾਂ ਲੱਗਦਾ ਕੋਈ ਅੱਤਵਾਦੀ ਏਦਾਂ ਬੰਦ ਲਾਉ- ਲਾ ਕੇ ਸੇਵਾ ਭਾਵਨਾ ਨਾਲ ਕੰਮ ਕਰੂਗਾ?
ਦੇਖੋ ਜੀ, ਅੱਤਵਾਦੀ ਅਸੀਂ ਪਤਾ ਕਦੋਂ ਆ? ਜਦੋਂ ਅਸੀਂ ਮਤਲਬ ਸਰਕਾਰ ਦੇ ਕਿਸੇ ਕੰਮ ਨਹੀਂ ਆ ਰਹੇ, ਜਦੋਂ ਦੇ ਆ ਜਾਂਦੀ ਆ ਜੀ, ਕਰੋਨਾ ਆ ਗਿਆ ਜੀ, ਕੋਈ ਮਹਾਮਾਰੀ ਆ ਗਈ, ਕੋਈ ਜੰਗ ਲੱਗ ਗਈ, ਜਿੱਥੇ ਤਾਂ ਅਸੀਂ ਸੇਵਾ ਪਹੁੰਚਾਉਣੇ ਉੱਥੇ ਅਸੀਂ Khalsa Aid ਵਾਲੇ ਆ ਤੇ ਖਾਲਸੇ ਆ ਤੇ ਗੁਰੂ ਦੇ ਸਿੱਖ ਵਾਂ ਤੇ ਦੇਸ਼ ਦੇ ਗਾਂਹ ਵਧੂ ਮਤਲਬ ਕੌਮ ਵਾਂ, ਤੇ ਜਦੋਂ ਕਦੇ ਨਹੀਂ ਉਹਨਾਂ ਦੇ ਨੂੰ ਕੰਮ ਕੋਈ, ਉਦੋਂ ਹੀ ਅੱਤਵਾਦੀ ਬਣ ਜਾਣ। ਜਦੋਂ ਅਸੀਂ ਆਪਦੇ ਹੱਕਾਂ ਦੀ ਮੰਗ ਕਰਦੇ ਹਾਂ ਉਦੋਂ ਅਸੀਂ ਅੱਤਵਾਦੀ ਆ, ਜਦੋਂ ਅਸੀਂ ਆਪਦੇ ਖਾਲਸਾ ਰਾਜ ਦੀ ਗੱਲ ਕਰਦੇ ਉਦੋਂ ਅਸੀਂ ਅੱਤਵਾਦੀ ਆ, ਤੇ ਜਦੋਂ ਇਹਨਾਂ ਨੂੰ ਆਕਸੀਜਨ ਤੱਕ ਵੀ ਅਸੀਂ ਪਹੁੰਚਾਉਣੇ ਆ ਉਦੋਂ ਅਸੀਂ ਗੁਰੂ ਦੇ ਸਿੱਖ ਹਾਂ ਜੀ ਇਹਨਾਂ ਵਾਸਤੇ।
ਦੇਸ਼ ਦੇ ਲਈ ਅ, ਯਾਦ ਕਰਵਾਉਣ ਮੌਕੇ ਭਾਰਤ ਨੂੰ ਯਾਦ ਕਰਵਾਉਣਾ ਸਤਾਨਵੇਂ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ, ਤਾਂ ਹੁਣ ਅਸੀਂ ਅੱਤਵਾਦੀ ਵੱਖਵਾਦੀ ਬਣ ਜਾਂਦੇ ਹਾਂ। ਪਰ ਜਿਹੜਾ ਤੁਹਾਡੇ ਆਹ ਪਿੰਡ ਦੇ ਵਿੱਚ, ਨਗਰ ਮੁੰਡਾ ਪਿੰਡ ਦੇ ਵਿੱਚ ਹਾਲਾਤ ਦੇਖੇ ਨੇ, ਇਹ ਤਾਂ ਬਹੁਤ ਤਰਸਯੋਗ ਨੇ। ਸਰਕਾਰਾਂ ਜਿਵੇਂ ਸੌਂ ਹੀ ਗਈਆਂ ਹੁੰਦੀਆਂ, ਇਸ ਪਾਸੇ ਨੂੰ ਕੋਈ ਧਿਆਨ ਹੀ ਨਹੀਂ। ਵੋਟਾਂ ਵੇਲੇ ਤਾਂ ਬਾਪੂ ਕਹਿੰਦੇ ਹੋਣੇ ਨੇ, ਹੁਣ ਕੋਈ ਨਹੀਂ ਵੋੜਦਾ।
ਦੇਖੋ ਜੀ, ਸਤਾਨਵੇਂ ਪਰਸੈਂਟ ਵਾਲੀ ਜਿਹੜੀ ਗੱਲ ਵਾ, ਉਹ ਅਸੀਂ ਤਾਂ ਕਹਿੰਦੇ ਵੀ ਕਿਉਂ ਕੀਤੇ ਭਗਤ ਸਿੰਘ ਜੀ, ਤੁਸੀਂ ਕਿਉਂ ਕੀਤੀ ਇੰਨੀ ਸ਼ਹਾਦਤ? ਸਿੱਖ ਕੌਮ ਦੇ ਕਿੰਨੇ ਹੀਰੇ ਜਿਹੜੇ ਵਡਮੁੱਲੇ ਹੀਰੇ ਉਦੋਂ ਵੀ ਤੇ ਹੁਣ ਵੀ ਜਿਹੜੇ ਸ਼ਹੀਦ ਕਰਵਾ ਲਏ ਅਸੀਂ, ਤਾਂ ਸਾਡੇ ਪੱਲੇ ਕੀ ਪਈ ਆ? ਅੱਤਵਾਦ, ਵੱਖਵਾਦ, ਨਕਸਲਵਾਦ, ਫਲਾਨੇ ਢਮਕਾਨੇ, ਦੇਸ਼ ਧਰੋਹੀ, ਪਤਾ ਨਹੀਂ। ਅੱਜ ਦੇਖੋ ਜੀ ਮੁੰਡੇ, ਅੱਜ ਕਿੱਡੀ ਵਧੀਆ ਗੱਲ ਸੀਗੀ, ਅੰਮ੍ਰਿਤ ਸੰਚਾਰ ਚੱਲ ਰਿਹਾ ਸੀਗਾ, ਵਧੀਆ ਲਹਿਰ ਚੱਲ ਰਹੀ ਸੀ, ਚੁੱਕ ਕੇ ਡਿਬਲੂਗੜ੍ਹ ਦੀਆਂ ਅਸਾਮ ਦੀਆਂ ਜੇਲ੍ਹਾਂ ਹੀ ਠੋਕਤੇ ਆ। ਕੀ ਅੱਤਵਾਦੀ ਆ? ਕਿਸੇ ਨੂੰ ਕਿਸੇ ਦੀ ਮਦਦ ਕਰਨਾ, ਕਿਸੇ ਨੂੰ ਨਸ਼ੇ ਛਡਾਉਣਾ, ਕਿਸੇ ਨੂੰ ਸਿੱਧੇ ਰਾਹ ਪਾਉਣਾ, ਇਹ ਅੱਤਵਾਦੀਆਂ ਦੇ ਕੰਮ ਹੈ? ਮੈਂ ਤਾਂ ਕਹਿੰਦਾ ਜੇ ਇਹੋ ਜਿਹੇ ਕੰਮ ਅੱਤਵਾਦੀਆਂ ਦੇ, ਅਸੀਂ ਸਾਰੇ ਅੱਤਵਾਦੀ ਹਾਂ ਫਿਰ।
ਪੂਰਾ punjab ਅੱਤਵਾਦੀ ਹੈ ਜੀ। ਜੇ ਕਿਸੇ ਦਾ ਭਲੇ ਦਾ ਕੰਮ ਕਰਨਾ ਤੇ ਜੇ ਭਲੇ ਵਾਲਾ ਅੱਤਵਾਦੀ ਆ ਤਾਂ ਅਸੀਂ ਸਾਰੇ ਅੱਤਵਾਦੀ ਆ ਜੀ ਇਹਦੇ ਵਿੱਚ ਫਿਰ।
ਅੱਜ ਸਾਡਾ ਚੈਨਲ ਤੁਹਾਡੇ ਪਿੰਡ ਵਿੱਚ ਪਹੁੰਚਿਆ ਤੇ ਇੱਕ ਵਾਰੀ ਫੇਰ ਪੂਰਾ ਪਿੰਡ ਤੁਹਾਡਾ ਖੜਾ ਵਾ, ਤਾਂ ਫੇਰ ਤੁਸੀਂ ਇੱਕ ਵਾਰੀ ਅਪੀਲ ਕਰ ਸਕਦੇ ਹੋ ਸਰਕਾਰਾਂ ਨੂੰ ਵੀ ਹਜੇ ਹੋਣੀ ਬੋੜ ਲਓ, ਜਿਹੜੇ ਤੁਸੀਂ ਵਾਅਦੇ ਕਰਦੇ ਸੀ ਅੱਜ ਹੀ ਸਾਡੇ ਪਿੰਡ ਦੀ ਸਾਰ ਲੈ ਲਓ। ਜਿਹੜਾ ਰੇਤਾ ਵੀ ਨਹੀਂ ਚੱਕਣ ਦਿੰਦੇ, ਜੇ ਰੇਤਾ ਇੱਥੋਂ ਲੋਕ ਚੱਕ ਕੇ ਲੈ ਕੇ ਜਾਣ ਲੱਗ ਜਾਣ, ਤੁਹਾਡੀਆਂ ਜ਼ਮੀਨਾਂ ਖਾਲੀ ਹੋ ਸਕਦੀਆਂ ਨੇ, ਉਹ ਵੀ ਨਹੀਂ ਕਹਿੰਦੇ ਚੱਕਣ ਦਿੰਦੇ।
ਬਿਲਕੁਲ ਜੀ, ਅਸੀਂ ਸਰਕਾਰ ਤੋਂ ਫਿਰ ਦੁਬਾਰਾ ਮੰਗ ਕਰਦੇ ਹਾਂ, ਜੇ ਅੱਗੇ ਕੁਝ ਵੀ ਨਹੀਂ ਨਾ ਕੀਤਾ, ਘੱਟੋ ਘੱਟ ਸਾਡੇ ਇੰਨਾ ਹੀ ਕਰ ਦਿਓ, ਜਿਹੜੇ ਸਾਡੇ ਖੇਤਾਂ 'ਚ ਰੇਤ ਪਈ ਆ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਵੀ ਆਪੋ ਆਪਣੀ ਰੇਤ ਚੁੱਕ ਲਓ, ਚੁੱਕ ਕੇ ਭਾਵੇਂ ਕੋਈ ਵਰਤ ਲਓ ਤੇ ਭਾਵੇਂ ਕੋਈ ਵੇਚ ਲਓ। ਇੱਕ ਤਾਂ ਸਾਡਾ ਖਰਚਾ ਖੁਰਚਾ ਨਿਕਲ ਜਾਏਗਾ, ਜੇ ਗੌਰਮੈਂਟ ਦੇ ਮੁਆਵਜ਼ਾ ਨਹੀਂ ਦਿੱਤਾ ਸਾਡਾ ਇੰਨਾ ਹੀ ਹੋ ਜੇ, ਨਾਲ ਸਾਡੀਆਂ ਪੈਲੀਆਂ ਜ਼ਮੀਨਾਂ ਪੱਧਰੀਆਂ ਹੋ ਜਾਣ ਤੇ ਨਾਲ ਅਸੀਂ ਰੇਤ ਵੇਚ ਲਈ, ਨਾਲੇ ਰੇਤ ਸਸਤੀ ਮਿਲੇ ਲੋਕਾਂ ਦਾ ਵੀ ਆਸ ਪਾਸ ਪਾਸ ਜਿਹੜੇ ਪਿੰਡ ਵਾ ਉਹਨਾਂ ਨੂੰ ਥੋੜ੍ਹੀ ਬਹੁਤ ਸਹੂਲਤ ਮਿਲ ਜੇ ਤੇ ਨਾਲ ਸਾਡੀਆਂ ਜ਼ਮੀਨਾਂ ਜਿਹੜੀਆਂ ਆਬਾਦ ਹੋ ਦੁਬਾਰਾ ਹੋ ਜਾਣ। ਫਿਰ ਦੁਬਾਰਾ ਸਰਕਾਰ ਨੂੰ ਗੁਹਾਰ ਲਾਉਣਾ ਕਿ ਹੁਣ ਹੀ ਆ ਜਾਓ, ਹੁਣੇ ਆਣ ਕੇ ਸਾਡੀ ਸਾਰ ਲੈ ਲਓ ਜੀ। ਕੰਮ ਤਾਂ ਸਾਰਾ khalsaaid ਦਾ ਕਰਦੇ, ਤੁਸੀਂ ਇੰਨੀ ਕੁ ਪਲ ਕੱਟ ਲਓ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਜੀ ਰੇਤ ਵੇਚਣ ਦੀ ਜੀ।
ਰੇਤਾ ਵੇਚਣ।
ਹਾਂਜੀ ਹਾਂਜੀ।
ਹੜ੍ਹਾਂ ਦੇ ਮਾਰ ਹੇਠਾਂ ਜਿਹੜੀ ਇਹ ਜ਼ਮੀਨ ਆਈ ਆ, ਉਹਦੇ ਵਿੱਚ ਸਾਡੇ ਨਾਲ ਕਿਸਾਨ ਭਰਾ ਨੇ ਜਤਿੰਦਰ ਸਿੰਘ ਜੀ, ਕੀ ਕਹੋਗੇ ਜੀ, ਚਾਰੇ ਪਾਸੇ ਰੇਤਾ ਹੀ ਰੇਤਾ ਪਿਆ ਵਾ?
ਵੀਰ ਜੀ, ਇਹ ਇੱਕ ਬਹੁਤ ਵੱਡੀ ਤਬਾਹੀ ਆ, ਜਿਹੜੀ ਤਬਾਹੀ ਪਹਿਲੇ ਸਾਲਾਂ ਦੇ ਵਿੱਚ ਇਹ ਹੁੰਦਾ ਸੀ ਵੀ ਹੜ੍ਹ ਆਇਆ, ਫਸਲ ਮਰ ਗਈ ਤੇ ਦੂਜੀ ਫਸਲ ਅਸੀਂ ਬੀਜ ਲੈਂਦੇ ਹਾਂ। ਐਤਕੀ ਰੇਤ ਇੰਨੀ ਕੁ ਪੈ ਗਈ ਆ, ਤੁਸੀਂ ਮੌਕਾ ਵੇਖ ਲਿਆ ਵਾ। ਸਭ ਤੋਂ ਪਹਿਲਾਂ ਮੈਂ khalsaaid ਦਾ ਧੰਨਵਾਦ ਕਰਦਾ ਵਾਂ, ਜਿਹੜਾ ਕੰਮ ਕਿਸੇ ਸਮੇਂ ਦੀ ਸਰਕਾਰ ਤੋਂ ਨਹੀਂ ਹੋਇਆ। ਜੇ ਆਪਾਂ ਰਾਜਨੀਤਿਕ ਲੋਕਾਂ ਦੇ ਨਾਂ ਲਵਾਂਗੇ ਤੇ ਉਹ ਇੱਕ ਵੱਖਰਾ ਵਿਸ਼ਾ ਬਣ ਜਾਂਦਾ, ਵਿਵਾਦਤ ਗੱਲ ਬਣ ਜਾਂਦੀ ਆ। ਜਿਹੜਾ ਵੀ ਬੰਦਾ ਇੱਥੇ ਆਇਆ ਉਹਨੇ ਸਾਨੂੰ ਇਹੋ ਲਾਰਾ ਲਾਇਆ ਵੀ ਸਾਡਾ ਤੁਹਾਡਾ ਬੰਨ ਬਾਜੂਗਾ, ਤੁਹਾਡਾ ਬੰਨ ਬਾਜੂਗਾ। ਪਰ ਮੈਂ ਸੋਚਦਾ ਵੀ ਇਹ ਸੇਵਾ ਸ਼ਾਇਦ khalsaaid ਦੇ ਹਿੱਸੇ ਸੀ ਤੇ khalsaaid ਨੇ ਕਰਨੀ ਸੀ ਤੇ ਇਹਨਾਂ ਦੇ ਜੰਮੇ ਲੱਗਿਆ ਸੀ ਰੱਬ ਵੱਲੋਂ ਇਹ ਪਰਉਪਕਾਰ। ਇਹ ਬਹੁਤ ਵੱਡਾ ਪਰਉਪਕਾਰ ਆ ਜਿਹੜਾ ਛੇ ਸੱਤ ਕਿਲੋਮੀਟਰ ਦਾ ਬੰਨ ਸਾਨੂੰ ਇਹ ਬੰਨ੍ਹ ਕੇ ਦੇ ਰਹੇ ਆ, ਜਿਹੜਾ ਤੇ ਕਦੀ ਨਹੀਂ ਸੀ ਹੋਇਆ। ਤੇ ਅਸੀਂ ਇਹਨਾਂ ਦੇ ਸਰਦਾਰ Ravisingh ਦੇ, khalsaaid ਦੀ ਸਾਰੀ ਟੀਮ ਦੇ, punjab ਦੀ ਟੀਮ ਦੇ, ਸਾਰੀ ਟੀਮ ਦੇ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਇਹਨਾਂ ਨੇ ਬਹੁਤ ਵੱਡਾ ਜਿਹੜਾ ਮਾਰਕਾ ਵਾ ਸਾਡੇ ਸਮਾਜ ਨੂੰ, ਸਾਡੇ ਪਿੰਡਾਂ ਨੂੰ, ਸਾਡੇ ਮਾਤੜ ਕਿਸਾਨਾਂ ਦੇ ਲਈ ਬਹੁਤ ਰੋਜੀ ਰੋਟੀ ਦਾ ਮਸਲਾ ਸੀ। ਕੋਈ ਰੋਜੀ ਰੋਟੀ ਕੋਈ ਚਾਰ ਦਾਣੇ ਬੀਜਣ ਜੋਗਾ ਹੋ ਜੂਗਾ ਜੀ। ਜਦੋਂ ਬੰਨ ਬਾਜੂਗਾ ਕੋਈ ਲੰਮੇ ਸਮੇਂ ਲਈ ਅੱਠ ਦਸ ਸਾਲ ਲਈ ਸਾਨੂੰ ਲੱਗੂਗਾ ਮੈਂ ਸੇਫ ਹੋ ਗਿਆ। ਇਹ ਬਹੁਤ ਵੱਡੀ ਇੱਕ ਸੇਵਾ ਵਾ ਜਿਹਦਾ khalsaaid ਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ। ਉਸ ਤੋਂ ਬਾਅਦ ਹੁਣ ਰਹਿ ਗਈ ਗੱਲ ਜ਼ਮੀਨਾਂ ਦੀ। ਜਿੱਦਣ ਇਹ ਆਏ ਸੀ ਅਸੀਂ khalsaaid ਨੂੰ ਇਹੋ ਬੇਨਤੀ ਕੀਤੀ ਸੀ ਵੀ ਅਸੀਂ ਜਿਹੜੀ ਜ਼ਮੀਨਾਂ 'ਚ ਪਈ ਰੇਤ ਆ ਉਹ ਅਸੀਂ ਆਪੇ ਹੀ ਕੱਢ ਲਾਂਗੇ, ਜਿਹੜੇ ਮਾਤੜ ਬੰਦੇ ਆ ਚਲੋ ਉਹਨਾਂ ਦੀ ਮਦਦ ਵੀ ਹੋ ਜੇ ਤੇ ਵਧੀਆ ਗੱਲ ਆ। ਤੇ ਅਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਕੀਤੀ ਵੀ ਸਾਡਾ ਬੰਨ ਜਿਹੜਾ ਵਾ, ਜਿਹੜਾ ਹਰ ਸਾਲ ਸਮੱਸਿਆ ਆਉਂਦੀ ਆ, ਵੀ ਉਹ ਬੰਨ ਕੇ ਦਿੱਤਾ ਜਾਵੇ। ਹੁਣ ਬੰਨ ਦਾ ਕੰਮ ਤੁਸੀਂ ਵੇਖ ਆਏ ਆ, ਜੰਗੀ ਪੱਧਰ ਤੇ ਚੱਲ ਰਿਹਾ ਵਾ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਵਾ ਤੇ ਅਸੀਂ ਸੰਤੁਸ਼ਟ ਆ। ਜਿਹੜਾ ਬਾਕੀ ਰਹਿੰਦਾ ਕੰਮ ਆ ਮੈਨੂੰ ਲੱਗਦਾ ਵੀ ਵੀਹ ਦਿਨ ਦੇ ਜਾਂ ਪੱਚੀ ਦਿਨ ਦੇ ਵਿੱਚ ਵਿੱਚ ਨਿਬੜ ਜੂਗਾ।
ਉਦੋਂ ਬਾਅਦ ਸਾਡੀ Khalsa Aid ਨੂੰ ਫਿਰ ਅਪੀਲ ਹੋਊਗੀ ਵੀ ਜਿਹੜੇ ਸਾਡੇ ਭਰਾ ਗਰੀਬ ਮਾਤੜ ਇਹ ਰੇਤ ਨੂੰ ਨਹੀਂ ਹਟਾ ਸਕਦੇ ਆਪਣੇ ਪੱਧਰ ਤੇ, ਉਹਨਾਂ ਦੀ ਵੀ ਮਦਦ ਕੀਤੀ ਜਾਵੇ ਤੇ ਉਹਨਾਂ ਦਾ ਵੀ ਕਾਰਜ ਕਾਰਜ ਸਵਾਰਿਆ ਜਾਵੇ। ਇਹੋ ਹੀ ਸ਼ਬਦ ਆ ਜੀ ਸਾਡੇ ਕੋਲ।
ਧੰਨਵਾਦ ਜੀ। ਤੁਸੀਂ ਕੀ ਕਹੋਗੇ ਬਾਈ ਜੀ?
ਅਸੀਂ ਤਾਂ ਸਭ ਤੋਂ ਪਹਿਲਾਂ ਜੀ ਤੁਹਾਡਾ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਨਗਰ 'ਚ ਆਏ ਜੇ। ਉਸ ਤੋਂ ਬਾਅਦ ਅਸੀਂ Khalsa Aid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਰਦਾਰ Ravisingh ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਉਪਰਾਲਾ ਕੀਤਾ, ਜੋ ਕਿ ਸਰਕਾਰਾਂ ਦੇ ਕੰਮ ਆ ਵੀਰ ਜੀ। ਵੇਖੋ ਨਾ ਤੇ ਸਾਨੂੰ ਜਿਹੜਾ ਸਮੇਂ ਦੀ ਸਰਕਾਰ ਸੀ ਕਹਿੰਦੀ ਸੀ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਆਂਡੇ ਦਾ ਦੇਵਾਂਗੇ, ਇੱਥੇ ਦੇ ਜੀ ਸਾਨੂੰ ਕੁਝ ਨਹੀਂ ਮਿਲਿਆ ਜੀ। ਇਹ ਜੀ ਉੱਨੀ ਸੌ ਅਠਾਸੀ ਤੋਂ ਲੈ ਕੇ ਹੁਣ ਤੱਕ ਤੁਸੀਂ ਵੇਖਦੇ ਆ ਰਹੇ ਆ, ਬਰਬਾਦੀ ਤੁਹਾਡੇ ਸਾਹਮਣੇ ਹੀ ਆ। ਅਜੇ ਤੱਕ ਕੋਈ ਵੀ ਸਰਕਾਰ ਦਾ ਨੁਮਾਇੰਦਾ ਕੋਈ ਉੱਤੋਂ ਜਾਂ ਕੋਈ ਸੈਂਟਰ ਵੱਲੋਂ ਕੋਈ ਬੰਦਾ ਨਹੀਂ ਪਹੁੰਚਿਆ ਜੀ। ਅਸੀਂ ਸਾਡੇ ਪਿੰਡ ਵਾਲਿਆਂ ਨੇ Khalsa Aid ਨੂੰ ਅਪੀਲ ਕੀਤੀ, ਇਹਨਾਂ ਨੇ ਸਾਡੀ ਆ ਕੇ ਬਾਂਹ ਫੜੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਪਿੰਡ ਵਾਸੀਆਂ ਦਾ ਇਹੀ ਆਖਣਾ ਕਿ ਨਾ ਤਾਂ ਇੱਥੇ ਕੋਈ ਸਰਕਾਰ ਬੌੜੀ, ਨਾ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਸਾਰ ਲਈ। ਤਾਂ ਜੇ ਅਸੀਂ ਇਸ ਜਗ੍ਹਾ ਦੇ ਉੱਪਰ ਖੜ੍ਹ ਕੇ ਦੇਖੀਏ, ਦੂਰ ਦੂਰ ਤੱਕ ਰੇਤਾ ਹੀ ਰੇਤਾ, ਤਾਂ ਕਿਸੇ ਪਾਸੇ ਵੀ ਕੋਈ ਫਸਲ ਹੋਣ ਯੋਗ ਨਹੀਂ ਹੈਗੀ ਧਰਤੀ। ਰੇਤਾ ਵੀ ਇਉਂ ਕਹਿ ਲਓ ਚਾਰ ਚਾਰ ਪੰਜ ਪੰਜ ਫੁੱਟ ਚੜ੍ਹਿਆ ਹੋਇਆ। ਹਰ ਇੱਕ ਕਿਸਾਨ ਜਿਹੜੇ ਨੇ ਉਹਦੇ ਵੱਸ ਦਾ ਰੋਗ ਨਹੀਂ। ਕੁਝ ਕੁ ਜਿਹੜੇ ਹੈਗੇ ਨੇ ਕਿਸਾਨ ਕਰ ਸਕਦੇ ਨੇ, ਰੇਤਾ ਕੱਢ ਸਕਦੇ ਨੇ, ਪਰ ਉਹਨਾਂ ਵਿੱਚੋਂ ਵੀ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜੇ ਹੋਰ ਕਿਸਾਨ ਭਰਾ ਨੇ ਉਹਨਾਂ ਦੇ ਖੱਤਿਆਂ ਵਿੱਚੋਂ ਰੇਤਾ ਕੱਢਣ ਦਾ ਵੀ ਉਪਰਾਲਾ ਅਸੀਂ ਸਾਰੇ ਰਲ ਮਿਲ ਕੇ ਕਰਾਂਗੇ। ਜੋ ਬੇਨਤੀ Khalsa Aid ਨੂੰ ਕੀਤੀ ਸੀ ਦਰਿਆ ਨੂੰ ਬੰਨ੍ਹ ਲਾਉਣ ਦੀ, ਅਸੀਂ ਉਹ ਸਾਰੇ ਤੁਸੀਂ ਦੇਖ ਚੁੱਕੇ ਹੋ ਕਿ ਕਿਸ ਤਰ੍ਹਾਂ ਉਸ ਜਗ੍ਹਾ ਦੇ ਉੱਪਰ ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ। ਦਰਿਆ ਦੇ ਵਿੱਚੋਂ ਜੋ ਕੰਮ ਸਰਕਾਰ ਨੇ ਕਰਨਾ ਸੀ, ਉਹਦੇ ਵਿੱਚੋਂ ਰੇਤਾ ਕੱਢ ਕੇ ਕੰਢਿਆਂ ਤੇ ਲਾਉਣਾ ਸੀ, ਉਹ ਨਹੀਂ ਸੀ ਕਰਿਆ। ਉਹਦੇ ਵਿੱਚੋਂ ਬਕਾਇਦਾ ਉੱਥੇ ਬਰਮੇ ਚੱਲਦੇ ਨੇ, ਬਰਮੇ ਦੇ ਵੀ ਜਿਹੜਾ ਸਾਰੀ ਸੇਵਾ ਵਾ ਉਹ Khalsa Aid ਆਪਣਾ ਬਾਖੂਬੀ ਨਿਭਾ ਰਹੀ ਆ। ਤਾਂ ਪਿੰਡ ਵਾਸੀਆਂ ਦਾ ਵਾਰ-ਵਾਰ Khalsa Aid ਦੇ ਮੁਖੀ Ravi Singh Khalsa ਦਾ ਧੰਨਵਾਦ ਕਰਦੇ ਆ, ਪੂਰੀ ਟੀਮ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਰ ਲਈ ਆ। ਆਪਣੀ ਗੱਲ ਮੈਂ ਇੱਥੇ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।